ਬਦਲਾਅ ਜਿਹੜਾ ਇਹ ਕੁਦਰਤ ਦਾ ਇੱਕ ਨਿਯਮ ਆ, ਕਾਰਨ ਬਣਦੇ ਹੁੰਦੇ ਨੇ। ਅਕਾਲੀ ਦਲ, ਕਾਂਗਰਸ ਜਾਂ ਜਿਹੜੀਆਂ ਪੰਜਾਬ ਦੇ ਅੰਦਰ ਰਵਾਇਤੀ ਪਾਰਟੀਆਂ ਸਮੇਂ-ਸਮੇਂ ਤੇ ਸਰਕਾਰਾਂ ਬਣਾਉਂਦੀਆਂ ਸਨ, ਇਹਨਾਂ ਦੀ ਮਜਬੂਰੀ ਸੀ ਸਾਰਿਆਂ ਦਾ ਵਿਰੋਧ ਕਰਨਾ, ਕਿਉਂਕਿ ਜੇ ਆਪਦੇ ਵੱਲ ਧਿਆਨ ਖਿੱਚਣਾ ਸੀ ਤਾਂ ਦੂਸਰੇ ਦੇ ਖਿਲਾਫ ਬੋਲਣਾ ਜਿਹੜਾ ਵਾ ਉਹ ਪੈਂਦਾ ਹੁੰਦਾ।
ਜੀ
ਇਹਨਾਂ ਕੋਲੇ ਕੇਵਲ ਤੇ ਕੇਵਲ ਬੋਲਣ ਵਾਲਾ ਭਾਸ਼ਣ ਹੀ ਸੀ, ਨਾ ਕੈਂਡੀਡੇਟ ਸੀਗੇ ਨਾ ਲੋਕ ਸੀ ਨਾਲ। ਕੈਂਡੀਡੇਟ ਵੀ ਬਹੁਤੇ ਉਧਾਰੇ ਲਏ, ਲੋਕ ਵੀ ਇਹਨਾਂ ਨੇ ਸਾਡੇ ਖਿਲਾਫ ਕੀਤੇ, ਧਾਰਮਿਕ ਸੈਂਟੀਮੈਂਟਸ ਨੂੰ ਵਰਤਿਆ, ਲੋਕਾਂ ਦੇ ਅੰਦਰ ਨੌਜਵਾਨਾਂ ਨੂੰ ਗੁੰਮਰਾਹ ਕੀਤਾ, ਐਨ ਆਰ ਆਈ ਵੀਰਾਂ ਨੂੰ ਗੁੰਮਰਾਹ ਕੀਤਾ ਤੇ ਭੰਡਦੇ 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 ਅਕਾਲੀ, ਕਾਂਗਰਸ, ਸਾਰੀਆਂ ਰਵਾਇਤੀ ਪਾਰਟੀਆਂ ਨੂੰ ਇੱਥੇ ਤੱਕ ਪਹੁੰਚ ਗਏ ਕਿ ਸਾਨੂੰ ਇੱਕ ਮੌਕਾ ਦਿਓ, ਸਾਨੂੰ ਇੱਕ ਮੌਕਾ ਦਿਓ।
ਉਹਨੇ ਲਾਂਭੇ ਲਾਤਾ।
ਪੰਜਾਬ ਦੇ ਲੋਕਾਂ ਨੇ ਇੱਕ ਵਾਰ ਅਕਾਲੀ, ਕਾਂਗਰਸ ਤੇ ਬਾਕੀ ਰਵਾਇਤੀ ਪਾਰਟੀਆਂ, ਬੀਜੇਪੀ ਤੇ ਹੋਰ ਪਾਰਟੀਆਂ ਦੇ ਖਿਲਾਫ ਇਹਨਾਂ ਨੂੰ ਮੌਕਾ ਦਿੱਤਾ, ਕਿਉਂਕਿ ਜਨਤਾ, ਆਵਾਮ ਜਿਹੜੀ ਹੈ ਉਹ ਕੁਝ ਵੀ ਕਰ ਸਕਦੀ ਆ। ਉਹਨਾਂ ਨੇ ਇੱਕ ਵਾਰੀ ਇਹਨਾਂ ਨੂੰ ਮੌਕਾ ਦਿੱਤਾ ਤੇ ਮੈਂ ਸਮਝਦਾ ਕਿ ਜਿੱਡੀ ਫੇਲ ਇਹ ਸਰਕਾਰ ਸਾਬਤ ਹੋਈ ਆ, ਜੇ ਆਪਾਂ ਪਿੱਛੇ ਪੰਜਾਹ ਸਾਲਾਂ ਤੇ ਨਜ਼ਰ ਮਾਰੀਏ ਤਾਂ ਕੋਈ ਵੀ ਸਰਕਾਰ ਇਸ ਤਰ੍ਹਾਂ ਫੇਲ ਨਹੀਂ ਸਾਬਤ ਹੋਈ।
ਨਹੀਂ
ਬਦਲਾਓ, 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 ਸਿਰਫ ਬਦਲਾਓ, ਬਦਲਾਓ ਦਾ ਨਾਅਰਾ ਦੇ ਕੇ ਅੱਜ ਪੰਜਾਬ ਦਾ ਨਕਸ਼ਾ ਹੀ ਬਦਲਤਾ।
ਬਦਲਾਅ ਕਰਦੇ ਕਰਦੇ ਸਾਰਾ ਕੁਝ
ਨਾ ਪੰਜਾਬ ਦਾ ਰੈਵਨਿਊ ਅੱਜ ਤੱਕ ਪੰਜਾਬ ਤੋਂ ਬਾਹਰ ਜਾ ਕੇ ਇਸ ਤਰ੍ਹਾਂ ਖੇਹ ਖਰਾਬ ਹੋਇਆ ਸੀ, ਨਾ ਪੰਜਾਬ ਦੇ ਜਹਾਜ਼, ਸਾਡੇ ਹੈਲੀਕਾਪਟਰ ਐਦਾਂ ਬਾਹਰ ਵਰਤੇ ਗਏ ਸੀ, ਨਾ ਪੰਜਾਬ ਦੇ ਅੰਦਰ ਪਬਲਿਕ ਰਿਲੇਸ਼ਨ ਦੇ ਜਿਹੜੇ ਡਿਪਾਰਟਮੈਂਟਾਂ ਦੇ ਪੈਸੇ ਦੇ ਨਾਲ ਦੂਜੀਆਂ ਸਟੇਟਾਂ 'ਚ ਪ੍ਰਚਾਰ ਹੋ ਰਿਹਾ ਸੀ।
ਨਕਸ਼ਾ ਹੀ ਬਦਲ, ਪ੍ਰਾਈਵੇਟ ਪ੍ਰਾਈਵੇਟ ਵਰਤੇ ਜਾ ਰਹੇ ਨੇ ਸਾਰੇ,
ਇਹ ਸਾਰਾ ਕੁਝ ਕਰਨ ਦੇ ਬਾਵਜੂਦ ਵੀ ਕਿਸੇ ਸਟੇਟ ਦੇ ਵਿੱਚ ਪਬਲਿਕ ਨੇ ਇਸ ਪਾਰਟੀ ਨੂੰ ਮੂੰਹ ਨਹੀਂ ਲਾਇਆ, ਇਹਨਾਂ ਨੂੰ ਸਫਲਤਾ ਨਹੀਂ ਮਿਲੀ ਔਰ ਇਹੀ ਕੁਝ ਲੋਕ ਸਭਾ ਚੋਣਾਂ ਦੇ ਅੰਦਰ ਪੰਜਾਬ ਦੇ ਵਿੱਚ ਹੋਏਗਾ।
ਉਹਨਾਂ ਨੂੰ ਸਫਲਤਾ ਨਹੀਂ
ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਅੰਦਰ ਜਿਹੜੇ ਸਾਡੇ ਬਹੁਜਨ ਸਮਾਜ ਪਾਰਟੀ ਵੱਲੋਂ ਇੰਚਾਰਜ ਨੇ, ਮੈਂ ਉਹਨਾਂ ਨਾਲ ਪੂਰੇ ਤਾਲਮੇਲ ਚ, ਜਿੱਥੇ ਜਿੱਥੇ ਮੈਂ ਜਾਂਦਾ ਬੀਐਸਪੀ ਦੇ ਸਾਰੇ ਸੱਜਣਾਂ ਨਾਲ ਮੈਂ ਤਾਲ ਦੇ ਤਾਲਮੇਲ ਦੇ ਵਿੱਚ ਰਹਿਣਾ ਵਾਂ ਔਰ ਇਹ ਤੇ ਅਸੀਂ ਰਲ ਕੇ ਸ਼੍ਰੋਮਣੀ ਅਕਾਲੀ ਦਲ ਇਹ ਸੀਟ ਦੇ ਉੱਤੇ ਜਿੱਤ ਪ੍ਰਾਪਤ ਕਰਕੇ ਪਾਰਟੀ ਦੀ ਝੋਲੀ 'ਚ ਪਾਈ।
ਜੀ। ਤੇ ਬਾਜ਼ਾਰ ਦੇ ਵਿੱਚ ਜੋ ਅੱਜਕੱਲ੍ਹ ਚੋਣ ਚੋਣ ਬਾਜ਼ਾਰ ਦੇ ਵਿੱਚ ਸਰਗਰਮ ਹੋਇਆ ਹੋਇਆ ਵਾ ਵੀ ਅਕਾਲੀ ਦਲ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸਭਾ ਦੇ ਇਲੈਕਸ਼ਨ ਤੋਂ ਪਹਿਲੇ ਪਹਿਲੇ ਵੀ ਹੋ ਸਕਦਾ ਭਾ- ਅਮ, ਆਪਣੇ ਭਾਜਪਾ ਦੇ ਨਾਲ ਇਹ ਅਮ, ਗਠਬੰਧਨ ਫੇਰ ਦੁਬਾਰਾ ਕਰ ਦੇਣ ਵੀ ਹੋ ਸਕਦਾ, ਜਾਂ ਗੱਲਾਂ ਹੀ ਨੇ
ਸਿਆਸਤ ਵਿੱਚ ਕਿਸੇ ਵੀ ਚੀਜ਼ ਦੀ ਪੋਸੀਬਿਲਿਟੀ ਨੂੰ ਰੂਲ ਆਊਟ ਨਹੀਂ ਕੀਤਾ ਜਾ ਸਕਦਾ।
ਜੀ।
ਜਦ ਤੱਕ ਪਾਰਟੀਆਂ ਆਪਣੇ ਕੈਂਡੀਡੇਟ ਅਨਾਉਂਸ ਕਰਕੇ ਉਹਨਾਂ ਦੇ ਕਾਗਜ਼ ਪੱਤਰ ਨਾ ਭਰ ਦੇਣ, ਜਦ ਤੱਕ ਸਮਝੌਤੇ ਦੇ ਆਸਾਰ ਕਿਸੇ ਵੀ ਪਾਰਟੀਆਂ ਦੇ ਵਿੱਚ ਆਪਸ 'ਚ ਬਣੇ ਰਹਿੰਦੇ ਹੁੰਦੇ ਨੇ।
ਸਾਥ ਹੋ ਸਕਦੇ ਨੇ,
ਅਗਰ ਸ਼੍ਰੋਮਣੀ ਅਕਾਲੀ ਦਲ ਕਿਸੇ ਹੋਰ ਪਾਰਟੀ ਨਾਲ ਬਸਪਾ ਤੋਂ ਬਿਨਾਂ ਸਮਝੌਤਾ ਕਰਨਾ ਚਾਹੁੰਦਾ ਤਾਂ ਇਹ ਪ੍ਰਧਾਨ ਸਾਹਿਬ ਦਾ ਅਖਤਿਆਰ ਆ, ਰਸਤੇ ਸਾਰੇ ਖੁੱਲ੍ਹੇ ਨੇ, ਇਹ ਉਹਨਾਂ ਨੇ ਦੇਖਣਾ, ਇਹ ਪਾਲਿਸੀ ਮੈਟਰ ਆ। ਪਰ ਮੈਂ ਇੱਥੇ ਇੰਨੀ ਗੱਲ ਜ਼ਰੂਰ ਕਹੂੰਗਾ ਕਿ ਸਮਝੌਤੇ ਦੇ ਚਾਂਸ ਜਿਹੜੇ ਨੇ, ਕਾਂਗਰਸ ਦੇ ਖਿਲਾਫ ਅਸੀਂ ਕਿਸੇ ਵੀ ਪਾਰਟੀ ਨਾਲ ਸਮਝੌਤਾ ਕਰ ਸਕਦੇ ਹਾਂ। ਉਹਦੀ ਕੀ ਰੂਪਰੇਖਾ ਹੋਗੀ ਇਹ ਪ੍ਰਧਾਨ ਸਾਹਿਬ ਨੇ ਪਾਰਟੀ ਨੇ ਤੈਅ।
ਇਹ ਆਉਣ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ ਪਤਾ।